ਆਪਾਂ ਦੇ ਰਹੇ ਹਾਂ ਜੀ ਸਾਗ, ਮੱਕੀ ਦੀ ਰੋਟੀ ਤੇ ਉਹਦੇ ਨਾਲ ਆਪਾਂ ਘਰ ਦੀ ਚਾਟੀ ਦੀ ਲੱਸੀ ਤੇ ਘਰ ਦਾ ਬਣਾਇਆ ਮੱਖਣ ਹੈ ਵਿੱਚ।
ਮਤਲਬ ਸਾਰਾ ਤਾਜ਼ੀ ਰੋਟੀਆਂ ਬਣਦੀਆਂ ਨੇ?
ਨਾਲ ਦੀ ਨਾਲ ਹੀ ਰੋਟੀਆਂ ਬਣਾ ਬਣਾ ਦਿੰਦੇ ਹਾਂ। ਹਾਂਜੀ, ਇਹੀ ਤਾਂ ਖਾਸੀਅਤ ਹੈ ਜੀ ਫਿਰ ਤਾਜ਼ੀ ਤਾਜ਼ੀ ਰੋਟੀ ਖਾਣ।
ਕੀ ਕਾਰਨ ਸੀਗਾ ਕਿ ਕੰਮ ਸ਼ੁਰੂ ਕੀਤਾ, ਸ਼ੌਂਕ ਸੀ ਜਾਂ?
ਹਾਂਜੀ, ਸੋਚਦੇ ਸੀ ਵੀ ਆਪਣਾ ਕੁਛ ਕਰੀਏ, ਆਪਾਂ ਕਿਸੇ ਦੇ ਅੱਗੇ ਹੱਥ ਨਾ ਫੈਲਾਈਏ, ਆਪਣੇ ਦਮ ਤੇ ਕੁਛ ਕਰੀਏ। ਪਹਿਲਾਂ ਅਸੀਂ ਕੜੀ ਚਾਵਲ ਵੀ ਬਣਾਉਂਦੇ ਸੀ, ਰਾਜਮਾਂਹ ਬਣਾਉਂਦੇ ਸੀਗੇ ਤੇ ਪਰੌਂਠੇ ਬਣਾਉਂਦੇ ਸੀ, ਆਲੂ ਦੇ ਲੱਛਾ ਪਰੌਂਠਾ, ਦਾਲ ਮੱਖਣੀ, ਪਨੀਰ ਦੀ ਸਬਜ਼ੀ ਇੱਦਾਂ।
ਜਿੰਨੇ ਲੋਕ ਇੱਥੇ ਖੜੇ ਨੇ ਉਹਨਾਂ ਨੂੰ ਦੇਖ ਕੇ ਹੀ ਪਤਾ ਲੱਗ ਰਿਹਾ ਹੈ ਕਿ ਜਦੋਂ ਦਾ ਆਪਾਂ ਆਏ ਆ ਕਿ ਵੇਲ ਨਹੀਂ ਮਿਲ ਰਹੀ।
ਵੇਲ ਤਾਂ ਜੀ ਸ਼ਾਮ ਤੱਕ ਨਹੀਂ ਮਿਲਦੀ ਹੈਗੀ, ਕਿਉਂਕਿ ਘਰ ਦਾ ਬਣਿਆ ਖਾਣਾ ਸਾਰੇ ਪਸੰਦ ਕਰਦੇ ਆ ਜੀ। ਤੇ ਬਾਕੀ ਚਲੋ ਮੈਂ ਜੋ ਵੀ ਬਣਾਉਣੀ ਆ ਰੈਸਪੀ ਵਧੀਆ ਹੀ ਹੁੰਦੀ ਆ, ਪਰਮਾਤਮਾ ਦੀ ਕਿਰਪਾ, ਗੁਰੂ ਰਾਮਦਾਸ ਮਹਾਰਾਜ ਦੀ। ਅੱਗ ਵੀ ਲੱਗੀ ਹੋਈ ਹੈ ਲੈਫਟ ਹੈਂਡ ਇੱਧਰ ਲੱਤ ਤੇ, ਰਾਈਟ ਵਾਲੇ ਪੈਰ ਤੇ ਮੇਰੇ ਟਾਂਕੇ ਲੱਗੇ ਹੋਏ ਆ, ਤਾਂ ਵੀ ਇੱਥੇ ਬੈਠੀ ਮੈਂ ਕੰਮ ਕਰ ਰਹੀ, ਇੱਕ ਵੀ ਛੁੱਟੀ ਨਹੀਂ ਕੀਤੀ। ਮੈਨੂੰ ਇਹ ਹੁੰਦਾ ਵੀ ਸਾਰੇ ਮੇਰੀ ਵੇਟ ਤੇ ਆਉਣਗੇ ਖਾਣਾ ਖਾਣਾ, ਹੈ ਨਾ, ਦੂਰੋਂ ਦੂਰੋਂ ਚੱਲ ਕੇ ਉਮੀਦ ਤੇ ਆਉਂਦੇ ਆ। ਮੈਨੂੰ ਹੁੰਦਾ ਕੋਈ ਨਿਰਾਸ਼ ਹੋ ਕੇ ਨਾ ਚਲੇ ਜਾਵੇ, ਬਸ ਸਾਰੇ ਜੋ ਜੀ ਆਵੇ ਰਾਜੀ ਖੁਸ਼ੀ ਜਾਵੇ।
The summer news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਸਾਕਸ਼ੀ। ਸਰਦੀਆਂ ਦਾ ਮੌਸਮ ਆ ਚੁੱਕਾ ਹੈ ਤੇ ਸਰਦੀਆਂ 'ਚ ਪੰਜਾਬ ਦਾ ਮਸ਼ਹੂਰ ਖਾਣਾ ਰਹਿੰਦਾ ਹੈ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ। ਸੋ BRS ਨਗਰ ਲੁਧਿਆਣਾ ਸ਼ਹਿਰ ਦੇ ਵਿੱਚ ਅਸੀਂ ਮੌਜੂਦ ਆ, ਜਿੱਥੇ ਜਾਂਦੇ ਜਾਂਦੇ ਅਸੀਂ ਦੇਖਿਆ ਕਿ ਇੱਕ ਲੇਡੀ ਜੋ ਹੈ ਬੜੇ ਹੀ ਪਿਆਰ ਦੇ ਨਾਲ ਮੱਕੀ ਦੀ ਰੋਟੀ ਬਣਾ ਰਹੇ ਨੇ, ਤਾਜ਼ਾ ਆਟਾ ਗੁੰਨ ਰਹੇ ਨੇ ਤੇ ਨਾਲ ਹੀ ਸਾਗ ਰੱਖਿਆ ਹੋਇਆ ਹੈ, ਪੂਰਾ ਦੇਸੀ ਖਾਣਾ ਹੈ, ਲੱਸੀ ਵੀ ਰੱਖੀ ਹੋਈ ਹੈ, ਗੁੜ ਵੀ ਰੱਖਿਆ ਹੋਇਆ ਹੈ ਤੇ ਬੜੇ ਹੀ ਪਿਆਰ ਨਾਲ ਮੁਸਕਰਾਉਂਦੇ ਚਿਹਰੇ ਦੇ ਨਾਲ ਲੋਕਾਂ ਨੂੰ ਜੋ ਹੈ ਮੱਕੀ ਦੀ ਰੋਟੀ, ਸਰੋਂ ਦਾ ਸਾਗ ਜੋ ਹੈ ਖਵਾ ਰਹੇ ਨੇ। ਸੋ ਸੋਚਿਆ ਕਿ ਅਸੀਂ ਵੀ ਜੋ ਇਹਨਾਂ ਨਾਲ ਗੱਲਬਾਤ ਕਰਦੇ ਆ, ਕਿੱਥੋਂ ਦੀ ਆਏ ਨੇ ਤੇ ਦੇਸੀ ਖਾਣਾ ਜੋ ਹੈ ਘਰ ਦਾ ਉਹ ਬਣਿਆ ਖਿਲਾ ਰਹੇ ਨੇ ਤੇ ਚਿਹਰੇ ਤੇ ਮੁਸਕਰਾਹਟ ਵੀ ਹੈ ਤੇ ਲੋਕ ਵੀ ਬਹੁਤ ਇੱਥੇ ਖੜੇ ਹੋਏ ਸਨ। ਸੋ ਬਣਦਾ ਤਾਂ ਹੈ ਇੱਕ ਵਾਰੀ ਇਹਨਾਂ ਨਾਲ ਗੱਲ ਕਰਨਾ, ਕਿਉਂਕਿ ਖੁਸ਼ਬੂ ਵੀ ਖਾਣ ਖਾਣ ਦੀ ਜੋ ਹੈ ਬਹੁਤ ਜ਼ਿਆਦਾ ਆ ਰਹੀ ਹੈ। ਸੋ ਆਂਟੀ ਨਾਲ ਗੱਲਬਾਤ ਕਰਦੇ ਆ ਕਿ ਕਿੱਥੋਂ ਦੀ ਆਏ ਨੇ, ਕੀ ਕੀ ਬਣਾ ਕੇ ਲੋਕਾਂ ਨੂੰ ਖਵਾ ਰਹੇ ਨੇ ਤੇ ਇੰਨੇ ਪਿਆਰ ਨਾਲ ਇੰਨੀ ਮੁਸਕਰਾਉਂਦੇ ਚਿਹਰੇ ਦਾ ਰਾਜ਼ ਕੀ ਹੈ, ਜਾਣਦੇ ਹਾਂ ਆਂਟੀ ਤੋਂ। ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਬੱਚੇ।
ਕੀ ਹਾਲ ਚਾਲ ਨੇ, ਠੀਕ ਹੋ?
ਬਹੁਤ ਵਧੀਆ ਬੱਚੇ।
ਅੱਛਾ ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਸੰਦੀਪ ਕੌਰ ਹੈ।
ਤੇ ਕਿੱਥੋਂ ਦੀ ਆਏ ਹੋ?
ਅਸੀਂ ਇੱਥੇ ਹੀ ਰਹਿੰਦੇ ਲੋਕਲ ਸਨੇਤ।
ਅੱਛਾ, ਲੋਕਲ ਹੀ ਰਹਿੰਦੇ ਹੋ ਲੁਧਿਆਣਾ ਸੁਨੇਤ ਪਿੰਡ ਦੇ ਕੋਲ। ਅੱਛਾ, ਪਹਿਲਾਂ ਤਾਂ ਕੀ ਬਣਾ ਕੇ ਜੋ ਹੈ ਲੋਕਾਂ ਨੂੰ ਇਹ ਸਵਾਦਿਸ਼ਟ ਜਿਹਾ ਖਾਣਾ ਬਣਾ ਰਹੇ ਹੋ, ਬੜੀ ਖੁਸ਼ਬੂ ਆ ਰਹੀ ਮੱਕੀ ਦੀ ਰੋਟੀ ਦੀ। ਸੋ ਕੀ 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 ਕਿਸ ਤਰ੍ਹਾਂ ਜੋ ਹੈ ਬਣਾਉਂਦੇ ਹੋ ਤੇ ਕੀ ਕੀ ਚੀਜ਼ਾਂ ਇੱਥੇ ਦੇ ਰਹੇ ਹੋ?
ਆਪਾਂ ਦੇ ਰਹੇ ਹਾਂ ਜੀ ਸਾਗ, ਮੱਕੀ ਦੀ ਰੋਟੀ ਤੇ ਉਹਦੇ ਨਾਲ ਆਪਾਂ ਘਰ ਦੀ ਚਾਟੀ ਦੀ ਲੱਸੀ ਤੇ ਘਰ ਦਾ ਬਣਾਇਆ ਮੱਖਣ ਹੈ ਵਿੱਚ। ਹਾਂਜੀ।
ਤਾਜ਼ਾ ਆਟਾ ਗੁੰਨ ਰਹੇ ਹੋ ਤੁਸੀਂ ਇੱਥੇ ਮੇਰੇ ਸਾਹਮਣੇ, ਮਤਲਬ ਸਾਰਾ ਤਾਜ਼ੀ ਰੋਟੀਆਂ ਬਣਦੀਆਂ ਨੇ ਨਾਲ ਦੀ ਨਾਲ?
ਨਾਲ ਦੀ ਨਾਲ ਹੀ ਰੋਟੀਆਂ ਬਣਾ ਬਣਾ ਦਿੰਦੇ ਆ। ਹਾਂਜੀ, ਇਹੀ ਤਾਂ ਖਾਸੀਅਤ ਹੈ ਜੀ ਫਿਰ ਤਾਜ਼ੀ ਤਾਜ਼ੀ ਰੋਟੀ ਖਾਣ। ਹਾਂਜੀ।
ਇਹ ਵੀ ਸੁਣਨ ਦੇ ਵਿੱਚ ਆਇਆ ਸੀ ਦੇਸੀ ਘਿਓ ਚ ਜੋ ਹੈ ਪ੍ਰੋਪਰ।
ਹਾਂਜੀ, ਇਹ ਵੇਰਕਾ ਵਾਲਾ ਅਸੀਂ ਦੇਸੀ ਘਿਓ ਲਾਉਂਦੇ ਆ ਇਹ।
ਅੱਛਾ, ਵੇਰਕਾ।
ਹਾਂਜੀ।
ਸਬਜ਼ੀ ਰੋਟੀ ਜਿਹੜੀ ਬਣਾ ਰਹੇ ਹੋ ਸਾਰੇ ਦੇਸੀ ਘਿਓ 'ਚ?
ਹਾਂਜੀ।
ਅੱਛਾ ਆਂਟੀ, ਜਿੱਦਾਂ ਮਟਕੀ ਪਈ ਹੋਈ ਹੈ, ਇਹ ਸਾਗ ਇਹਦੇ ਵਿੱਚ ਹੀ ਬਣਦਾ ਹੈ ਕਿੱਦਾਂ?
ਇਹ ਬੜੀ ਵਾਲੀ ਚ ਬਣਾਉਂਦੇ ਆ ਰਾਜ। ਹਾਂਜੀ, ਬੜੀ ਵਾਲੀ ਤੌੜੀ ਚ ਬਣਾਉਂਦੇ ਆ ਘਰੇ ਤੇ ਫਿਰ ਉਹਦੇ ਚੋਂ ਇਹਦੇ 'ਚ ਪਾ ਕੇ ਲੈ ਆਉਂਦੇ ਉਰੇ, ਫਿਰ ਛੋਟੀਆਂ ਚ ਕੱਢ ਲੈਂਦੇ ਆ।
ਤੇ ਬਣਾ ਕੇ ਘਰੋਂ ਹੀ ਲਿਆਂਦੇ?
ਉਹ ਬੜੀ ਵਾਲੀ ਚੱਕਣੀ ਔਖੀ ਹੈ ਨਾ, ਫਿਰ ਉਹ ਟੁੱਟ ਵੀ ਜਾਂਦੀ ਹੈ, ਵਾਰ-ਵਾਰ ਲਿਆ ਕੇ ਆਉਂਦੇ ਆ। ਹਾਂਜੀ।
ਆਂਟੀ, ਤੁਹਾਡੀ ਸਮਾਈਲ ਬੜੀ ਪਿਆਰੀ ਹੈ। ਐ ਜਦੋਂ ਦੇ ਆਪਾਂ ਖੜੇ ਆ ਦੇਖ ਰਹੇ ਹਾਂ ਮੁਸਕਰਾ ਜਾ ਰਹੇ ਹੋ, ਕੀ ਰਾਜ ਕੀ ਇਸ ਦਾ?
ਬਸ ਜੀ, ਪਰਮਾਤਮਾ ਦੀ ਕਿਰਪਾ ਹੀ ਹੈ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੀ ਹੈ।
ਖੁਸ਼ੀ ਰਹਿਣਾ ਚਾਹੀਦਾ ਹੈ ਬੰਦਿਆਂ ਨੂੰ, ਇਹੀ ਸੀਖ ਦੇਣੀ ਚਾਹੀਦੀ ਹੈ, ਜਿੱਦਾਂ ਵੀ ਕੰਮ ਕਰੋ, ਜੋ ਕਰੋ, ਜਿੱਥੇ ਰਹੋ, ਖੁਸ਼ ਰਹੋ।
ਹਾਂਜੀ, ਮਿਹਨਤ ਕਰੋ, ਆਪਣਾ ਖੁਸ਼ ਰਹੋ ਬਸ। ਹਾਂਜੀ।
ਆਂਟੀ, ਕਦੋਂ ਤੋਂ ਕਰ ਰਹੇ ਹੋ ਆਹ ਕੰਮ?
ਇਹ ਆਪਾਂ ਕਰ ਰਹੇ ਹਾਂ ਜੀ 3 ਅਕਤੂਬਰ ਤੋਂ, ਪਹਿਲੇ ਨਰਾਤੇ ਨੂੰ ਸ਼ੁਰੂ ਕੀਤਾ ਸੀ।
ਅੱਛਾ, ਇਸੇ ਸਾਲ ਹੁਣੇ ਹੀ ਥੋੜੇ ਟਾਈਮ ਤੋਂ ਹੀ ਕੀਤਾ?
ਹਾਂਜੀ ਬੇਟਾ।
ਅੱਛਾ, ਕੀ ਕਾਰਨ ਸੀਗਾ ਕਿ ਉਹ ਕੰਮ ਸ਼ੁਰੂ ਕੀਤਾ, ਸ਼ੌਂਕ ਸੀ ਜਾਂ ਕਿਸ ਤਰ੍ਹਾਂ?
ਹਾਂਜੀ, ਸੋਚਦੇ ਸੀ ਵੀ ਆਪਣਾ ਕੁਛ ਕਰੀਏ, ਆਪਾਂ ਆਪਣੇ ਕੁਛ ਹੋਵੇ, ਆਪ ਕਮਾਈਏ ਕੁਛ। ਹਾਂਜੀ, ਕਿਸੇ ਦੇ ਅੱਗੇ ਹੱਥ ਨਾ ਫੈਲਾਈਏ, ਆਪਣੇ ਦਮ ਤੇ ਕੁਛ ਕਰੀਏ। ਤੇ ਫਿਰ ਆਪਾਂ ਹਾਊਸ ਵਾਈਫ ਆ, ਖਾਣਾ ਬਣਾਉਣਾ ਆਉਂਦਾ ਸੀ, ਇਸ ਲਈ ਫਿਰ ਖਾਣਾ ਹੀ ਸ਼ੁਰੂ ਕਰ ਲਿਆ ਆਪਾਂ ਨੇ, ਜਿਹੜਾ ਆਪਾਂ ਪਰਫੈਕਟ ਹੈ ਜਿਹੜੇ ਕੰਮ ਵਿੱਚ, ਉਹ ਸ਼ੁਰੂ ਕਰ ਲਿਆ ਜੀ।
ਨਾਲ ਕੌਣ ਕੌਣ ਆਂਦਾ ਜਿਵੇਂ ਤੁਹਾਡੇ ਇੱਥੇ ਹੈਲਪ ਕਰਾਉਣ?
ਨਾਲ ਸਿਸਟਰ ਆਉਂਦੇ ਆ ਜੀ ਮੇਰੇ ਛੋਟੇ। ਤੇ ਮੇਰੇ ਬੇਟੇ ਆਉਂਦੇ ਆ ਜੀ ਦੋਨੋਂ।
ਅੱਛਾ, ਬੇਟੇ ਤਾਂ ਫੈਮਿਲੀ ਵੀ ਆਂਦੀ ਹੈ ਹੈਲਪ?
ਹਾਂਜੀ। ਹਾਂਜੀ।
ਤੇ ਇਹ ਜਦੋਂ ਤੋਂ ਤੁਹਾਡੇ ਦਿਮਾਗ 'ਚ ਆਇਆ, ਜਿਵੇਂ ਤੁਸੀਂ ਕਿਹਾ ਖਾਣ ਦਾ ਹੀ ਖਾਣਾ ਪੀਣਾ ਆਂਦਾ ਸੀ, ਉਹਦੇ ਵਿੱਚ ਹੀ ਪਰਫੈਕਸ਼ਨ ਸੀਗੀ, ਸੋ ਮੱਕੀ ਦੇ ਰੋਟੀ ਸਰਦੀਆਂ ਕਰਕੇ ਹਜੇ?
ਹਾਂਜੀ, ਸ਼ੁਰੂ ਕੀਤਾ ਮੱਕੀ ਦੀ ਰੋਟੀ ਸਰਦੀਆਂ ਕਰਕੇ। ਤੇ ਵੈਸੇ ਜਦੋਂ ਸ਼ੁਰੂ ਅਸੀਂ 3 ਅਕਤੂਬਰ ਤੋਂ ਪਹਿਲਾਂ ਤਾਂ ਹੁਣ ਮੱਕੀ ਦੀ ਰੋਟੀ ਦਾ ਰਸ਼ ਪੈਣ ਲੱਗ ਗਿਆ ਜੀ। ਪਹਿਲਾਂ ਅਸੀਂ ਕੜੀ ਚਾਵਲ ਵੀ ਬਣਾਉਂਦੇ ਸੀ, ਰਾਜਮਾਂਹ ਬਣਾਉਂਦੇ ਸੀਗੇ ਤੇ ਪਰੌਂਠੇ ਬਣਾਉਂਦੇ ਸੀ, ਆਲੂ ਦੇ ਲੱਛਾ ਪਰੌਂਠਾ, ਦਾਲ ਮੱਖਣੀ, ਪਨੀਰ ਦੀ ਸਬਜ਼ੀ ਇੱਦਾਂ।
ਸ਼ੁਰੂ ਤੋਂ ਹੀ ਇੱਥੇ ਹੀ ਬਹਿ ਰਹੇ ਹੋ ਜਦੋਂ ਤੋਂ ਮਤਲਬ ਸਟਾਰਟ ਕੀਤਾ ਹੈ?
ਹਾਂਜੀ।
ਹੁਣ ਕੁਝ ਹੋਰ ਸੋਚਿਆ ਅੱਗੇ ਕਿ ਆਉਣ ਵਾਲੀ ਸਰਦੀਆਂ 'ਚ ਕੁਝ ਹੋਰ ਚੀਜ਼?
ਆਪਾਂ ਹੀ ਹੁਣ ਸਰਦੀਆਂ ਇਹ ਮੱਕੀ ਦੀ ਰੋਟੀ ਸਾਗ ਤੋਂ ਬਿਨਾਂ ਵੀ ਹੋਰ ਵੀ ਬਣਾਵਾਂਗੇ। ਤੇ ਮੈਨੂੰ ਦੋ ਲੋਕਲ ਹੈਲਪਰ ਦੀ ਲੋੜ ਹੈ ਲੇਡੀਜ਼ ਦੀ। ਹਾਂਜੀ, ਜੇ ਕਿਸੇ ਨੂੰ ਕੰਮ ਦੀ ਲੋੜ ਹੋਵੇ ਮੇਰੇ ਨਾਲ ਕੰਟੈਕਟ ਕਰ ਸਕਦਾ ਹੈ। ਤੇ ਫਿਰ ਅਸੀਂ ਖਾਣੇ ਦਾ ਕੰਮ ਹੋਰ ਵਧਾਵਾਂਗੇ ਜੀ, ਕਿਉਂਕਿ ਘਰ ਦਾ ਬਣਿਆ ਖਾਣਾ ਸਾਰੇ ਪਸੰਦ ਕਰਦੇ ਆ ਜੀ। ਤੇ ਬਾਕੀ ਚਲੋ ਮੈਂ ਜੋ ਵੀ ਬਣਾਉਣੀ ਆ ਰੈਸਪੀ ਵਧੀਆ ਹੀ ਹੁੰਦੀ ਆ, ਪਰਮਾਤਮਾ ਦੀ ਕਿਰਪਾ, ਗੁਰੂ ਰਾਮਦਾਸ ਮਹਾਰਾਜ।
ਜਿੰਨੇ ਲੋਕ ਇੱਥੇ ਖੜੇ ਨੇ ਉਹਨਾਂ ਨੂੰ ਦੇਖ ਕੇ ਹੀ ਪਤਾ ਲੱਗ ਰਿਹਾ ਹੈ ਕਿ ਜਦੋਂ ਦਾ ਆਪਾਂ ਆਏ ਆ ਕਿ ਵੇਲ ਨਹੀਂ ਮਿਲ ਰਹੀ।
ਵੇਲ ਤਾਂ ਜੀ ਸ਼ਾਮ ਤੱਕ ਨਹੀਂ ਮਿਲਦੀ ਹੈਗੀ, ਜਦੋਂ ਆ ਜਾਂਦੇ ਆ ਬਸ।
ਜੋ ਸਮਾਨ ਮੁੱਕ ਜਾਂਦਾ, ਫਿਰ ਜਾਣਾ ਪੈਂਦਾ।
ਸਾਡੀ ਵੇਟ ਕਰ ਰਹੇ ਹੁੰਦੇ ਆ ਕਸਟਮਰ, ਜਦੋਂ ਅਸੀਂ ਆਉਂਦੇ ਹਾਂ, ਸਾਡੀ ਵੇਟ ਕਰ ਰਹੇ ਹੁੰਦੇ ਨੇ। ਤੇ
ਚੰਗਾ ਲੱਗਦਾ ਮਤਲਬ ਜਿਹੜਾ ਤੁਹਾਡੀ ਪਸੰਦ ਕਰ ਰਹੇ ਨੇ ਚੀਜ਼?
ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ, ਬਹੁਤ ਪਿਆਰ ਦੇ ਰਹੇ ਨੇ ਸਾਰੇ, ਬਹੁਤ ਵਧੀਆ ਲੱਗਦਾ। ਹਾਂਜੀ ਹਾਂਜੀ, ਸਾਨੂੰ ਉਮੀਦ ਨਹੀਂ ਸੀਗੀ ਜਿੰਨਾ ਪਿਆਰ ਸਾਨੂੰ ਸਾਰਿਆਂ ਦਾ ਮਿਲ ਰਿਹਾ। ਪਰਮਾਤਮਾ ਦੀ ਕਿਰਪਾ ਹੈ, ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ।
ਮਤਲਬ ਇਹਨੂੰ ਤੁਸੀਂ ਕੰਮ ਨੂੰ ਬਹੁਤ ਇੱਕ ਕਹਿ ਸਕਦੇ ਚੰਗਾ ਸਮਝ ਰਹੇ ਹੋ ਕਿ ਤੁਹਾਡੇ ਲਈ ਬੜਾ ਹੈਲਪਫੁਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਆਪਣਾ ਕੰਮ ਹੈ ਜੀ, ਕਿਸੇ ਦਾ ਕੋਈ ਹੈ ਨਹੀਂ, ਆਪਾਂ ਜੌਬ ਨਹੀਂ ਵੀ ਨੌਕਰੀ ਨਹੀਂ ਕਿਸੇ ਦੀ, ਆਪਣਾ ਰੁਜ਼ਗਾਰ ਹੈ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਕੁਛ ਵੀ ਕਰੋ, ਜਿਸ ਕੰਮ 'ਚ ਤੁਸੀਂ ਪਰਫੈਕਟ ਹੋ ਉਹ ਆਪਣਾ ਰੁਜ਼ਗਾਰ ਆਪ ਕਰੋ, ਸ਼ਰਮ ਮਹਿਸੂਸ ਨਾ ਕਰੋ, ਘਰੋਂ ਬਾਹਰ ਨਿਕਲੋ, ਆਪਣਾ ਪੈਸਾ ਖੁਦ ਕਮਾਓ, ਆਪਣੇ ਪੈਰਾਂ 'ਤੇ ਖੜੋ। ਕਿਸੇ ਦੀਆਂ ਉਮੀਦਾਂ ਨਾ ਰੱਖੋ ਜੀ, ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕਦੋਂ ਕਿਹਨੇ ਧੋਖਾ ਦੇ ਦੇਣਾ, ਇਸ ਲਈ ਆਪਣੇ ਪੈਰਾਂ 'ਤੇ ਖੜੋ।
ਬਹੁਤ ਚੰਗੀ ਸਿੱਖਿਆ ਜੋ ਹੈ ਤੁਸੀਂ ਦੇ ਰਹੇ ਹੋ। ਇਸ ਉਮਰ ਦੇ ਵਿੱਚ ਕੰਮ ਕਰਨਾ ਹੀ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੁੰਦੀ ਹੈ। ਕੰਮ ਤਾਂ ਚਲੋ ਸਾਰੇ ਹੀ ਕਰਦੇ ਨੇ, ਇਸ ਉਮਰ 'ਚ ਕੰਮ ਨੂੰ ਸ਼ੁਰੂ ਕਰਨਾ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਕਿ
ਕੰਮ ਤਾਂ ਰਜੇ ਮੇਰੇ ਹਾਏ ਅੱਗ ਵੀ ਲੱਗੀ ਪਈ ਹੈ ਲੈਫਟ ਹੈਂਡ ਇੱਧਰ ਲੱਤ ਤੇ, ਰਾਈਟ ਵਾਲੇ ਪੈਰ ਤੇ ਮੇਰੇ ਟਾਂਕੇ ਲੱਗੇ ਹੋਏ ਆ, ਤਾਂ ਵੀ ਇੱਥੇ ਬੈਠੀ ਮੈਂ ਕੰਮ ਕਰ ਰਹੀ, ਇੱਕ ਵੀ ਛੁੱਟੀ ਨਹੀਂ ਕੀਤੀ।
ਹੌਸਲਾ ਦੇ ਰਹੇ ਹੋ ਲੋਕਾਂ ਨੂੰ।
ਫਿਰ ਮੈਨੂੰ ਇਹ ਹੁੰਦਾ ਵੀ ਸਾਰੇ ਮੇਰੀ ਵੇਟ ਤੇ ਆਉਣਗੇ ਖਾਣਾ ਖਾਣਾ, ਹੈ ਨਾ, ਵੀ ਕੋਈ ਮੈਂ ਵੀ ਮਨ ਹੋ ਆਕਣ ਹੋ ਕੇ ਚਲੇ ਜਾਵੇ ਵਾਪਸ ਮੇਰੀ ਕਰਕੇ।
ਕਈ ਲੋਕ ਇਹ ਕਹਿ ਕੇ ਆਉਂਦੇ ਹੋਣੇ ਘਰੇ ਕਿ ਲੰਚ ਰਹਿਣ ਦੀ, ਕਿ ਆਂਟੀ ਕੋਲ ਹੀ ਜਾ ਕੇ ਮੱਕੀ ਦੀ ਰੋਟੀ।
ਉਮੀਦ ਤੇ ਆਉਂਦੇ ਆ, ਦੂਰੋਂ ਦੂਰੋਂ ਚੱਲ ਕੇ ਉਮੀਦ ਤੇ ਆਉਂਦੇ ਆ। ਮੈਨੂੰ ਹੁੰਦਾ ਕੋਈ ਨਿਰਾਸ਼ ਹੋ ਕੇ ਨਾ ਚਲੇ ਜਾਵੇ, ਬਸ ਸਾਰੇ ਜੋ ਜੀ ਆਵੇ ਰਾਜੀ ਖੁਸ਼ੀ ਜਾਵੇ, ਸਾਰੇ ਖਾਣਾ ਖਾ ਕੇ।
ਬੱਚੇ ਦੇਖੋ ਮੰਜੇ ਤੇ ਬਹਿ ਕੇ ਆਰਾਮ ਨਾਲ ਖਾ ਰਹੇ, ਚੰਗਾ ਲੱਗਦਾ ਹੈ।
ਬਹੁਤ ਇੰਜੋਏ ਕਰ ਰਹੇ ਨੇ ਇਹ ਬੱਚੇ, ਪਹਿਲਾਂ ਵੀ ਖਾਣਾ ਖਾ ਕੇ ਗਏ ਨੇ ਤੇ ਉਹ ਬੱਚੇ ਪਹਿਲਾਂ ਵੀ ਕਹਿ ਰਹੇ ਸੀ ਆਂਟੀ ਬਹੁਤ ਟੇਸਟੀ ਹੈ ਖਾਣਾ, ਤਾਂ ਹੀ ਦੁਬਾਰਾ ਆਏ ਆ ਬੱਚੇ ਖਾਣਾ ਖਾਣਾ।
ਅੱਛਾ, ਇਹ ਜਿਹੜਾ ਚੂਲਾ ਸਿਲੰਡਰ ਵਗੈਰਾ ਇਹ ਰੋਜ਼ ਲੈ ਕੇ ਜਾਂਦੇ ਹੋ ਘਰੇ ਜਾਂ ਇੱਥੇ ਕਿਤੇ?
ਹਾਂਜੀ, ਲੈ ਕੇ ਜਾਣਾ ਪੈਂਦਾ ਰਾਜੇ, ਰੇੜੇ 'ਚ ਰੱਖ ਕੇ ਲੈ ਕੇ ਜਾਂਦੇ ਹਾਂ। ਹਾਂਜੀ,
ਕਿੰਨੇ ਤੋਂ ਕਿੰਨੇ ਵਜੇ ਤੱਕ ਜੋ ਹੈ ਖਾਣਾ ਤੁਹਾਡਾ ਮੁੱਕ ਜਾਂਦਾ, ਕਿੰਨੇ ਵਜੇ ਆਉਂਦੇ ਹੋ?
12 ਵਜੇ ਆਉਂਦੇ ਹਾਂ ਰਾਜੇ ਅਸੀਂ, 4 4:30 ਤੱਕ ਖਤਮ ਹੋ ਜਾਂਦਾ,
ਜਦੋਂ ਖਤਮ ਹੋ ਜਾਂਦਾ ਤਦ ਚੱਕ ਲੈਂਦੇ ਹੋ ਬਸ?
ਫੇਰ ਚਲੇ ਜਾਂਦੇ ਹਾਂ। ਹਾਂਜੀ ਹਾਂਜੀ।
ਲੋਕੀ ਕਹਿੰਦੇ ਨੇ ਕਿ ਵਧਾਓ ਕੰਮ ਆਪਣਾ ਤਾਂ ਕਿ
ਕੰਮ ਤਾਂ ਰਾਜੇ ਖਾਣਾ ਅਸੀਂ ਹੱਥ ਜੋੜਦੇ ਹਾਂ, ਮਿੰਨਤਾਂ ਕਰਦੇ ਹਾਂ ਵੀ ਖਤਮ ਹੋ ਗਿਆ, ਫਿਰ ਬੜਾ ਆਪਣੇ ਆਪ ਨੂੰ ਫੀਲ ਵੀ ਹੁੰਦਾ ਵੀ ਜਿਹੜਾ ਚਲੇ ਗਏ ਵਾਪਸ, ਇੰਨਾ ਮੇਰੇ ਤੋਂ ਹੁੰਦਾ ਨਹੀਂ, ਹੁਣ ਮੈਨੂੰ ਹੈਲਪਰਸ ਦੀ ਲੋੜ ਆ।
ਹੈਲਪਰ ਦੀ ਲੋੜ ਹੈ। ਅੱਛਾ, ਹਲੇ ਸਿਰਫ ਫੈਮਿਲੀ ਮੈਂਬਰ ਹੀ ਨੇ ਜਿਹੜੇ ਕੰਮ ਅੱਛਾ, ਦੇਸੀ ਘਿਓ 'ਚ ਜਿਹੜਾ ਤੁਸੀਂ ਕਹਿ ਰਹੇ ਹੋ ਬਣਾਉਣ ਦਾ, ਇਹਦਾ ਖਾਸ ਕਾਰਨ ਕੀ ਹੈ?
ਹਾਂਜੀ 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 ਹਾਂਜੀ। ਇਹ ਰਾਜੇ ਆਪਣਾ ਜਿਹੜਾ ਪੇਂਡੂ ਵਿਰਾਸਤ ਖਾਣਾ ਪਹਿਲਾਂ ਦੇਸੀ ਘਿਓ 'ਚ ਹੀ ਬਣਦਾ ਸੀ ਰਾਜੇ, ਤੇ ਇਹ ਡਾਲਡਾ ਡੂਲਡਾ ਵਗੈਰਾ ਤਾਂ ਬਾਅਦ 'ਚੋਂ ਆਏ ਨੇ, ਤੇ ਆਪਣਾ ਇਹੀ ਖਾਣਾ ਸੀ ਪੰਜਾਬੀਆਂ ਦਾ, ਇਸ ਲਈ ਆਪਾਂ ਇਹ ਦੇਸੀ ਘਿਓ 'ਚ ਬਣਾ ਰਹੇ ਹਾਂ। ਹਾਂਜੀ, ਅਸਲ 'ਚ ਸਾਗ ਤੇ ਦੇਸੀ ਘਿਓ ਦਾ ਹੀ ਹਿੱਸਾ ਹੈ। ਹਾਂਜੀ,
ਤੇ ਸ਼ੁਰੂ ਘਰੇ ਵੀ ਤੁਸੀਂ ਦੇਸੀ ਘਿਓ ਵਰਤਦੇ ਹੋ ਵੈਸੇ ਖਾਣ ਪੀਣ?
ਅਸੀਂ ਜੋ ਸ਼ੁਰੂ ਤੋਂ ਜ਼ਿੰਦਗੀ 'ਚ ਪੁੱਤ ਕਦੇ ਡਾਲਡਾ ਘਿਓ ਵਰਤਿਆ ਨਹੀਂ, ਤੇ ਤੜਕਾ ਲਗਾਉਣ ਲਈ ਵੀ ਅੱਜ ਤੱਕ ਕਦੇ ਬਾਜ਼ਾਰ ਵਾਲਾ ਦੂਜਾ ਕੱਚੀ ਘਾਣੀ ਦਾ ਤੇਲ ਤੋਂ ਬਿਨਾਂ ਕਦੇ ਦੂਸਰਾ ਨਹੀਂ ਵਰਤਿਆ।
ਹੂੰ ਹੂੰ ਵੈਸੇ ਵੀ ਡਾਕਟਰ ਵੀ ਕਹਿੰਦੇ ਆ। ਚਲੋ, ਹੋਰ ਉਮੀਦਾਂ ਨੇ ਕਿ ਹੁਣ ਲੋਕ ਜੋ ਪਸੰਦ ਕਰ ਰਹੇ ਨੇ ਤੇ ਜੇ ਕੁਝ ਹੋਰ ਨਵਾਂ ਦਿਮਾਗ 'ਚ ਆਉਂਦਾ ਤੇ ਉਹ ਵੀ ਬਣਾਓਗੇ?
ਬਿਲਕੁਲ ਬਿਲਕੁਲ, ਮੈਂ ਰੈਸਪੀਆਂ ਬਣਾ ਬਣਾ ਕੇ ਦੇਵਾਂਗੀ ਸਾਰਿਆਂ ਨੂੰ, ਲੁਧਿਆਣੇ ਵਾਲਿਆਂ ਨੂੰ ਸਰਪ੍ਰਾਈਜ਼ ਕਰਾਂਗੇ ਆਪਾਂ, ਬਸ ਹੈਲਪਰਸ ਮਿਲ ਜਾਣ। ਮੇਥੇ ਵਾਲੀਆਂ ਰੋਟੀਆਂ ਸਾਰੀਆਂ ਜੋ ਵੀ ਪੇਂਡੂ ਖੁਰਾਕਾਂ ਨੇ ਸਾਰੀਆਂ ਬਣਾ ਕੇ ਦੇਵਾਂਗੇ।
ਬਸ ਬਾਕੀ ਤੁਸੀਂ ਆਪਣਾ ਐਂ ਹੀ ਮੁਸਕਰਾਉਂਦੇ ਰਹੋ, ਕੰਮ ਚ ਕਰਦੇ ਰਹੋ, ਪਰਮਾਤਮਾ ਕਿਰਪਾ ਕਰੇਗਾ ਹੀ।
ਹਾਂਜੀ ਹਾਂਜੀ, ਪਰਮਾਤਮਾ। ਹਾਂਜੀ ਹਾਂਜੀ।
ਬਹੁਤ ਹੀ ਬਹੁਤ ਹੀ ਪਿਆਰੀ ਜੀ ਸਮਾਈਲ ਆਂਟੀ ਦੀ, ਤੇ ਜਿਨ੍ਹਾਂ ਨਾਲ ਗੱਲ ਕਰਕੇ ਇੰਨਾ ਜ਼ਿਆਦਾ ਮਜ਼ਾ ਆ ਰਿਹਾ ਹੈ ਤੇ ਇਹਨਾਂ ਦਾ ਖਾਣਾ ਵੀ ਦੇਖਣ 'ਚ ਇੰਨਾ ਜ਼ਿਆਦਾ ਸਵਾਦ ਲੱਗ ਰਿਹਾ, ਖੁਸ਼ਬੂ ਇੱਥੇ ਤੱਕ ਆ ਰਹੀ ਹੈ। ਮੱਕੀ ਦੀ ਰੋਟੀ, ਸਰੋਂ ਦਾ ਸਾਗ ਪੰਜਾਬ ਦਾ ਜੋ ਹੈ ਮੁੱਖ ਖਾਣਾ ਵੀ ਮੰਨਿਆ ਜਾਂਦਾ ਹੈ। ਸਰਦੀਆਂ ਦਾ ਟਾਈਮ ਵੀ ਹੋ ਗਿਆ ਹੈ ਤੇ ਲੋਕ ਜੋ ਹੈ ਬੜਾ ਪਸੰਦ ਕਰ ਰਹੇ ਨੇ। ਸ਼ੁੱਧ ਦੇਸੀ ਘੀ ਦੇ ਵਿੱਚ ਇਹਨਾਂ ਵੱਲੋਂ ਬਣਾਇਆ ਜਾਂਦਾ ਹੈ। ਸੋ ਬਹੁਤ ਹੀ ਚੰਗਾ ਲੱਗਿਆ ਗੱਲਬਾਤ ਕਰਕੇ। ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਇਹਨਾਂ ਦਾ ਸਵਾਦਿਸ਼ਟ ਖਾਣਾ, ਆ ਸਕਦੇ ਹੋ। BRS ਨਗਰ ਦੇ ਵਿੱਚ ਜੋ ਹੈ ਰੋਜ਼ ਬਹਿੰਦੇ ਨੇ। ਕਹਿੰਦੇ ਨੇ ਕਿ ਤਬੀਅਤ ਵੀ ਠੀਕ ਨਹੀਂ ਹੁੰਦੀ ਤਾਂ ਵੀ ਉਹਨਾਂ ਲੋਕਾਂ ਲਈ ਆਉਂਦੇ ਜਿਨ੍ਹਾਂ ਨੂੰ ਹਮੇਸ਼ਾ ਰੋਜ਼ ਉਮੀਦ ਰਹਿੰਦੀ ਹੈ ਕਿ ਅੱਜ ਉਹਨਾਂ ਦੇ ਹੱਥ ਦਾ ਖਾਣਾ ਖਾਣਾ ਹੈ। ਕੈਮਰਾਮੈਨ ਨੀਲਕਮਲ ਮੋਨੂ ਦੇ ਨਾਲ ਸਾਕਸ਼ੀ ਸ਼ਰਮਾ, The Summer News.
ਮੇਰਾ ਤੇਜਿੰਦਰ।
ਹਾਂਜੀ ਸਰ, ਕਿਵੇਂ ਅੱਜ ਦੀ ਸਾਗ ਨਾਲ ਰੋਟੀ ਖਾਣਾ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਲੱਗਿਆ ਜੀ। ਮੈਂ ਕੱਲ ਵੀ ਲੈ ਕੇ ਗਿਆ, ਅੱਜ ਵੀ ਫੇਰ ਦੁਬਾਰਾ ਆਇਆ ਮੈਂ। ਔਰ ਅਸੀਂ ਇਹਨਾਂ ਦੀ ਪੋਸਟ ਦੇਖੀ ਸੀ Facebook ਤੇ, ਤੇ ਉੱਥੋਂ ਫਿਰ ਇੰਟਰੋਡਕਸ਼ਨ ਹੋਈ ਤੇ ਫਿਰ ਹੁਣ ਅਸੀਂ ਲੈਣ ਆਏ ਹਾਂ।
ਕਿਵੇਂ ਸਵਾਦ, ਕਿਵੇਂ ਹੈ ਸਵਾਦ?
ਸਵਾਦ ਬਿਲਕੁਲ ਘਰ ਵਰਗਾ ਜੀ।
ਆਂਟੀ ਨੂੰ ਕੀ ਕਹਿਣਾ ਚਾਹੁੰਦੇ ਆ?
ਬਸ ਰੱਬ ਤਰੱਕੀ ਬਖਸ਼ੇ ਜੀ ਇਹਨਾਂ ਨੂੰ ਤੇ ਐਦਾਂ ਹੀ ਸਭ ਦੀ ਸੇਵਾ ਕਰਦੇ ਰਹਿਣ ਤੇ ਆਪਦਾ ਟੇਸਟ ਜਿਹੜਾ ਹੈਗਾ ਉਹ ਵੰਡਦੇ ਰਹਿਣ।
ਟੇਸਟ ਕਿਵੇਂ ਲੱਗਾ?
ਟੇਸਟ ਬਹੁਤ ਪਿਆਰਾ ਭਾਜੀ, ਬਿਲਕੁਲ ਘਰ ਵਰਗਾ ਟੇਸਟ, ਬਹੁਤ ਵਧੀਆ ਟੇਸਟ।
ਕਿੱਥੋਂ ਆਏ ਹੋ ਤੁਸੀਂ?
ਮੈਂ ਵੈਸੇ ਤਾਂ ਲੁਧਿਆਣੇ ਰਹਿੰਦਾ ਔਰ ਰਹਿਣ ਵਾਲਾ ਮੈਂ ਅਮਰੀਕਾ ਦਾ।
ਜੀ ਸਰ, ਕੀ ਨਾਮ ਹੈ?
ਮੇਰਾ ਨਾਮ ਹਰਦੀਪ ਸਿੰਘ ਬੇਦੀ ਹੈ ਜੀ।
ਹਾਂਜੀ, ਅੱਜ ਤੁਸੀਂ ਆਏ ਇੱਥੇ ਸਾਗ ਬਹੁਤ ਵਧੀਆ ਰੋਟੀ ਖਾਧੀ, ਕਿਵੇਂ ਲੱਗੀ?
ਬਹੁਤ ਵਧੀਆ ਜੀ, ਬਹੁਤ ਹੀ ਟੇਸਟੀ ਹੈ ਫੂਡ ਸਾਰਾ ਹੀ ਹੈ ਨਾ, ਜਿੱਦਾਂ ਬਿਲਕੁਲ ਘਰੇ ਆਪਾਂ ਖਾਂਦੇ ਹਾਂ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਸੇਮ ਉਹੀ ਟੇਸਟ ਹੈ। ਕਿਉਂਕਿ ਮੈਂ ਜਿੱਦਾਂ ਮੇਰਾ ਐਕਸਪੀਰੀਅੰਸ ਹੈ, ਮੈਂ ਕਣਕ ਦੀ ਰੋਟੀ ਨਹੀਂ ਖਾਂਦਾ ਜੀ, ਮੈਂ ਮੱਕੀ ਦੀ ਹੀ ਖਾਂਦਾ। ਅਤੇ ਮੈਂ ਕਾਫੀ ਸ਼ਹਿਰ ਦੇ ਵਿੱਚ ਆਸੇ ਪਾਸੇ ਘੁੰਮ ਕੇ ਦੇਖਿਆ, ਜਿੱਥੇ ਵੀ ਮਿਲਦੀ ਹੈ ਇੰਨਾ ਵਧੀਆ ਟੇਸਟ ਕਿਤੇ ਵੀ ਨਹੀਂ ਹੈ। ਮਤਲਬ ਜਿੱਦਾਂ ਆਪਾਂ ਘਰੇ ਬੈਠ ਕੇ ਆਪਣੇ ਘਰੇ ਆਪਣੇ ਮਾਂ ਤੋਂ ਜਾਂ ਆਪਣੀ ਭੈਣ ਤੋਂ ਰੋਟੀ ਖਾਂਦੇ ਹਾਂ, ਸੇਮ ਉਹੀ ਟੇਸਟ ਇੱਥੇ ਫੀਲ ਹੋਇਆ ਸਾਨੂੰ। ਬਹੁਤ ਵਧੀਆ ਬਣਾ ਰਹੇ ਨੇ ਜੀ।
ਬਿਲਕੁਲ ਘਰ ਵਾਲਾ ਟੇਸਟ ਹੈ ਜੀ।
ਆਂਟੀ ਨੂੰ ਕੀ ਕਹਿਣਾ ਚਾਹੁੰਦੇ ਆਂਟੀ ਨੂੰ?
ਆਂਟੀ ਜੀ ਨੂੰ ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ, ਬਹੁਤ ਵਧੀਆ ਟੇਸਟ ਇਹ ਬਰਕਰਾਰ ਰੱਖਣ, ਸੋ ਇਹਨਾਂ ਨੂੰ ਹੋਰ ਵਧੀਆ ਕਸਟਮਰ ਮਿਲਦੇ ਰਹਿਣ ਇੱਥੇ, ਕਿਉਂਕਿ ਏਰੀਆ ਬਹੁਤ ਵਧੀਆ ਜੀ, ਇੱਥੇ ਬਹੁਤ ਲੋਕ ਖਾਣ ਵਾਲੇ ਆ ਸਕਦੇ ਨੇ, ਆਫੀਸ਼ੀਅਲ ਏਰੀਆ, ਸੋ ਵਧੀਆ ਰਹੇਗਾ।
ਮੱਖਣ ਵੀ ਦੇਸੀ, ਮਿਲਾਵਟ ਨਹੀਂ ਕੀਤੀ ਗਈ।
ਹਾਂਜੀ ਹਾਂਜੀ, ਮੱਖਣ ਬਿਲਕੁਲ ਵਧੀਆ ਜੀ, ਕੋਈ ਮਿਲਾਵਟ ਨਹੀਂ ਹੈ।
ਹਾਂਜੀ।
ਬਹੁਤ ਹੀ ਬਹੁਤ ਹੀ ਵਧੀਆ ਟੇਸਟ ਹੈ ਹਰ ਇੱਕ ਚੀਜ਼ ਦਾ। ਠੀਕ ਹੈ, ਬਾਕੀ ਅਮਨ ਵੀਰ ਦੱਸਣਗੇ ਤੁਹਾਨੂੰ ਹੋਰ।
ਹਾਂਜੀ ਹਾਂਜੀ, ਬਿਲਕੁਲ ਘਰ ਵਾਲੀ ਫੀਲਿੰਗ ਆਈ ਹੈ ਜੀ ਰੋਟੀ ਵਿੱਚ। ਜਿਹੜਾ ਵੀ ਆ, ਇੱਦਾਂ ਲੱਗ ਹੀ ਨਹੀਂ ਰਿਹਾ ਵੀ ਅਸੀਂ ਬਾਹਰ ਖਾ ਰਹੇ ਹਾਂ। ਬਹੁਤ ਜ਼ਿਆਦਾ ਵਧੀਆ ਟੇਸਟ ਸੀਗਾ। ਹਾਂਜੀ।
ਖਾਣੇ 'ਚ ਕੀ ਕੀ? ਮੱਖਣ ਮੱਖਣ
ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਰੋਟੀ ਵਿੱਚ ਆਪਣਾ ਅਦਰਕ ਦਾ ਅਚਾਰ ਅਤੇ ਦੇਸੀ ਘਿਓ ਨਾਲ ਰੋਟੀ ਚੋਪੜੀ ਹੋਈ ਅਤੇ ਸਾਗ ਵਿੱਚ ਪਿਓਰ ਮੱਖਣ ਪਾਇਆ ਹੋਇਆ ਬਿਨਾਂ ਮਿਲਾਵਟ ਤੋਂ। ਬਹੁਤ ਵਧੀਆ ਲੱਗਿਆ ਜੀ।
ਸਵਾਦ ਕਿੰਨਾ ਕੁ ਲੱਗਾ ਸਵਾਦ?
ਸਵਾਦ ਬਸ ਜੀ, ਨਜ਼ਾਰਾ ਆ ਗਿਆ।
ਆ ਕੇ ਹਰ ਰੋਜ਼ ਖਾਣਾ ਸੀ?
ਹਾਂਜੀ। ਹਾਂਜੀ, ਲਗਭਗ ਜੀ ਅਸੀਂ ਰੋਜ਼ ਹੀ ਖਾਂਦੇ ਹਾਂ ਅਤੇ ਇੱਥੇ ਹੀ ਆਉਣਾ ਵਾ। ਹਾਂਜੀ, ਆਫਿਸ ਵਿੱਚ ਜੋਬ ਕਰਦੇ ਹਾਂ, ਲੰਚ ਸਾਡਾ ਬਾਹਰ ਹੀ ਹੁੰਦਾ ਅਤੇ ਹੁਣ ਇਹਨਾਂ ਦੇ ਤਾਂ ਅਸੀਂ ਪੱਕੇ ਕਸਟਮਰ ਹੋ ਗਏ। ਠੀਕ ਹੈ ਜੀ।
ਡੇਲੀ ਇੱਥੇ ਆਇਆ ਕਰਾਂਗੇ।